मुर्दाबाद ਮੁਤਾਬਕ ਮੁਤਾਬਕ ਅੱਜ ਲਾਂਡਰਾ ਰੋਡ ਤੇ ਧਰਨਾ ਲੱਗਿਆ ਹੋਇਆ ਧਰਨਾ ਇਹ ਜੀਟੀਪੀਐਲ ਵਾਲੇ ਸਾਰੇ ਉਹਨੇ ਲਾਇਆ ਦੇਖੋ ਇਹ ਮੇਰੇ ਖਿਆਲ ਚ ਚੌਥਾ ਪੰਜਵਾਂ ਧਰਨਾ ਜਿਹੜਾ ਲਾਂਡਰਾ ਰੋਡ ਤੇ ਲੱਗਿਆ ਇਹ ਕਿਉਂ ਲਾਣਾ ਪੈ ਰਿਹਾ ਮੈਂ ਆਮ ਆਦਮੀ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਜਿਹੜੀ ਲਾਂਡਰਾ ਰੋਡ ਹੈ ਇਹਦਾ ਕੰਮ ਕਿਉਂ ਨਹੀਂ ਕਰਾ ਰਹੇ ਮੈਂ ਆਪਦੇ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਭਗਵੰਤ ਸਿੰਘ ਮਾਨ ਜੀ ਤੁਸੀਂ ਇੱਕ ਵਾਰੀ ਲਾਂਡਰਾ ਰੋਡ ਤੇ ਆ ਕੇ ਦੇਖੋ ਪੂਰੇ ਬਲਦੇ ਵਿੱਚ ਜਿਹੜਾ ਇਹ ਲਾਂਡਰਾ ਰੋਡ ਮਸ਼ਹੂਰ ਹੋ ਗਿਆ ਇੰਨੀਆਂ ਇਹਦੇ ਤੇ ਇੰਸਟਾਗ੍ਰਾਮ ਤੇ ਜਿਹੜੀਆਂ ਰੀਲਾਂ ਬਣ ਗਈਆਂ ਚ ਫੇਸਬੁੱਕ ਲਾ ਲੋ ਚ ਇੰਸਟਾਗ੍ਰਾਮ ਲਾ ਲੋ ਹਰੇਕ ਉਹਦੇ ਤੇ ਮਸ਼ਹੂਰ ਹੈ ਸੋ ਮੈਂ ਬੇਨਤੀ ਕਰਦਾ ਹਾਂ ਅੱਜ ਇਹ ਮੇਰੇ ਖਾਤੇ ਚੌਥਾ ਪੰਜਵਾਂ ਧਰਨਾ ਜਿਹੜਾ ਲਾਂਡਰਾ ਰੋਡ ਤੇ ਲੱਗਿਆ ਇਹ ਦੇਖੋ ਲੋਕ ਤਰਾ ਤਰਾ ਕਰ ਰਹੇ ਆ ਛੋਟੇ ਛੋਟੇ ਬੱਚੇ ਆ ਉਹਨਾਂ ਨੇ ਸਕੂਲ ਜਾਣਾ ਹੁੰਦਾ ਕੋਈ ਰਿਸ਼ਤੇਦਾਰ ਰੱਖ ਲਈ ਬਣਾਣ ਵੀ ਨਹੀਂ ਆਇਆ ਕੱਲ ਕਿਉਂਕਿ ਆਣ ਜਾਣ ਦਾ ਕੋਈ ਰਸਤਾ ਹੀ ਨਹੀਂ ਹੈਗਾ ਲਾਡਾ ਰੋਡ ਤੇ ਸ਼ਿਵਾਲਿਕਾ ਚੇਤਰਾ ਨੀ ਮਜਰਾ ਤੁਸੀਂ ਦੇਖੋ ਵੀ ਸਾਡੇ ਖਰੜ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ 1992 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਐਮਐਲਏ ਰਹੇ ਆ ਉਹ ਧਰਨਿਆਂ ਦੇ ਵਿੱਚ ਆਪ ਸ਼ਾਮਲ ਹੁੰਦੇ ਰਹੇ ਆ ਸਾਡੀ ਅਨਮੋਲ ਗਗਨਮਾਨ ਪਤਾ ਨਹੀਂ ਉਹਦੇ ਦਿਲ 'ਚ ਕੀ ਆ ਉਹ ਲੋਕਾਂ ਦਾ ਦਰਦ ਜਿਹੜੀ ਆ ਨਹੀਂ ਸੁਣਦੀ ਅਨਮੋਲ ਕਗਨ ਮਾਨ ਜੀ ਸਾਡੇ ਸਤਿਕਾਰਯੋਗ ਐਮਐਲਏ ਉਹਨੂੰ ਮੈਂ ਕਹਿਣਾ ਚਾਹਨਾ ਵੀ ਕੀਤੇ ਪੰਜਾਬ ਦੇ ਲੋਕਾਂ ਦਾ ਸਾਡੇ ਖਰੜ ਹਲਕੇ ਦੇ ਲੋਕਾਂ ਦਾ ਤੁਸੀਂ ਹਾਲਚਾਲ ਆ ਕੇ ਪੁੱਛ ਲਓ ਇਹ 6ਵਾਂ 7ਵਾਂ ਧਰਨਾ ਹੈ ਤੁਸੀਂ ਆ ਕੇ ਦੇਖੋ ਇਹ ਕਿਉਂ ਲਾ ਰਹੇ ਆ ਇਹਨਾਂ ਦੀ ਤੁਸੀਂ ਜਿਹੜੀ ਮੰਗ ਹੈ ਲਾਂਡਰਾਂ ਰੋਡ ਹੈ ਚਾਹੇ ਸ਼ਵਾਲੀਕਾ ਚਾਹੇ ਆਹ ਤੇ ਆ ਕਹਿੰਦੇ ਆ 19 ਮਚ ਰਹੇ ਉਹਦੇ ਨਹੀਂ ਆ ਜਾ ਸਕਦੇ ਸੋ ਸਾਡੀਆਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਤੁਸੀਂ ਮੰਗਾ ਪੂਰੀਆਂ ਕਰੋ ਅਸੀਂ ਤਾਂ ਸ਼ਹਿਰ ਦੇ ਨਿਵਾਸੀ ਆ ਪਹਿਲਾਂ ਸ਼ਹਿਰ ਆ ਪਰ ਤੁਸੀਂ ਸਾਰਿਆਂ ਬਾਅਦ ਵਿੱਚ ਆ ਅਸੀਂ ਆਪਣੇ ਸ਼ਹਿਰ ਨਾਲ ਅਸੀਂ ਜੰਮੇ ਪੜੇ ਅਥੇ ਆ ਤਾਂ ਦੇਖੋ ਚਾਰੇ ਪਾਸੇ ਆ ਸਿਰੇ ਤੱਕ ਜਾਮ ਲੱਗਿਆ ਹੋਇਆ ਪੱਟੀ ਦਿਖਾਓ ਪਿੱਛੇ ਨੂੰ

जनता सां जनता जॻाओ जनता लोक जना जॻाओ ਮੁਰਦਾਬਾਤ ਮੁਰਦਾਬਾਤ ਖਰੜ ਪ੍ਰਸ਼ਾਸਨ ਮੁਰਦਾਬਾਤ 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 ਖਰੜ ਪ੍ਰਸ਼ਾਸਨ ਮਾਰ ਗਿਆ ਮਾਰ ਗਿਆ ਮਾਰ ਗਿਆ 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 ਐਮਐਲਐਸ ਆਈਬਾ ਆਵਾਜ਼ ਗਈ ਲੋਕ ਨਹੀਂ ਆਵਾਜ਼ ਗਈ ਐਮਐਲਐਸ ਆਈਬਾ ਆਵਾਜ਼ ਗਈ ਆਵਾਜ਼ ਨਹੀਂ ग़ल शाम सो गा ग़लत शासन सो गा हो ग़लत शाम सो गा